ਗੁਰੂ ਘਰ ਦੇ ਵਿੱਚ ਲਾਵਾਂ ਦਾ ਪ੍ਰੋਗਰਾਮ ਚੱਲ ਰਿਹਾ ਹੈ। ਰਾਗੀ ਸਿੰਘ ਕੀਰਤਨ ਕਰਨ ਲਈ ਤਿਆਰ ਹਨ। ਮੁੰਡੇ ਵਾਲੇ ਪਹੁੰਚ ਗਏ ਹਨ। ਹੁਣ ਇੰਤਜ਼ਾਰ ਹੈ ਜੀ ਕੁੜੀ ਵਾਲਿਆਂ ਦਾ। ਕੁੜੀ ਵਾਲਾ ਪਰਿਵਾਰ ਵੀ ਥੋੜੇ ਸਮੇਂ ਬਾਅਦ ਆ ਜਾਂਦਾ ਹੈ। ਹਾਂਜੀ, ਉੱਥੇ ਬੜਾ ਚੰਗਾ ਮਾਹੌਲ ਬਣ ਜਾਂਦਾ ਹੈ। ਸਾਰੇ ਜਣੇ ਇੱਕ ਦੂਜੇ ਨੂੰ ਵਧਾਈਆਂ ਦੇ ਰਹੇ ਹਨ। ਕਈ ਜਣੇ ਇੱਕ ਦੂਜੇ ਨਾਲ ਫੋਟੋਆਂ ਖਿੱਚ ਰਹੇ ਹਨ। ਮੂਵੀ ਵਾਲਾ ਭਾਈ ਵੀ ਤਿਆਰ ਹੈ ਵੀ ਲਾਵਾਂ ਦੀਆਂ ਆਪਾਂ ਸੋਹਣੀ video ਬਣਾਉਣੀ ਹੈ, ਸੋਹਣੀਆਂ ਫੋਟੋਆਂ ਖਿੱਚਣੀਆਂ ਹਨ। ਬਾਹਰ ਢੋਲ ਵਾਲੇ ਵੀ ਤਿਆਰ ਹਨ, ਜਿਵੇਂ ਮੁੰਡਾ ਕੁੜੀ ਲਾਵਾਂ ਲੈ ਕੇ ਬਾਹਰ ਆਣਗੇ, ਢੋਲ ਵਜਾਵਾਂਗੇ, ਆਪਾਂ ਨੂੰ ਵਧਾਈ ਮਿਲੇਗੀ। ਚਲੋ ਜੀ, ਹੁਣ ਸਾਰਾ ਜਣੇ ਬਿਲਕੁਲ ਤਿਆਰ ਬਰ ਤਿਆਰ ਹਨ। ਡਰੋਨ ਰਾਹੀਂ ਪੂਰੇ ਸੀਨ ਦੀ ਸ਼ੂਟਿੰਗ ਕੀਤੀ ਜਾ ਰਹੀ ਹੈ। ਹਾਂਜੀ ਦੋਸਤੋ, ਐਸੇ ਤਰ੍ਹਾਂ ਇੱਕ ਲਾਮ ਜਿਹੜੀ ਹੈ ਉਹ ਪੜ੍ਹ ਲਈ ਜਾਂਦੀ ਹੈ। ਰਾਗੀ ਸਿੰਘ ਬੜਾ ਸੋਹਣਾ ਕੀਰਤਨ ਕਰਦੇ ਹਨ। ਸਭ ਦੇ ਮਨ ਵਿੱਚ ਖੁਸ਼ੀ ਹੈ, ਸਭ ਇੱਕਦਮ ਬੇਚਿੰਤ ਹੋ ਕੇ ਉੱਥੇ ਬੈਠੇ ਹਨ। ਲੇਕਿਨ ਇੰਨੇ ਦੇ ਵਿੱਚ ਹੀ ਇੱਕ ਅਜਿਹਾ ਕੰਮ ਹੋ ਜਾਂਦਾ ਹੈ ਜਿਸ ਦਾ ਕਿਸੇ ਨੂੰ ਵੀ ਅਹਿਸਾਸ ਤੱਕ ਨਹੀਂ ਸੀ, ਜਿਸ ਦੀ ਕਿਸੇ ਨੇ ਸੋਚੀ ਵੀ ਨਹੀਂ ਸੀ ਵੀ ਆਹ ਵੀ ਸਾਡੇ ਨਾਲ ਹੋ ਸਕਦਾ ਹੈ। ਹਾਂਜੀ ਦੋਸਤੋ, ਹੁੰਦਾ ਕੀ ਹੈ, ਉਹ ਕੁੜੀ ਜਿਹੜੀ ਹੈ ਉੱਥੇ ਹੀ ਲੰਬੀ ਪੈ ਜਾਂਦੀ ਹੈ, ਡਿੱਗ ਜਾਂਦੀ ਹੈ। ਇੱਕਦਮ ਉਸ ਨੂੰ ਜਿਵੇਂ ਕੁਝ ਹੋ ਜਾਂਦਾ ਹੈ। ਹਾਂਜੀ, ਸਭ ਉਸਦੇ ਕੋਲ ਭੱਜ ਕੇ ਆਉਂਦੇ ਹਨ ਅਤੇ ਕਈ ਜਣੇ ਜਿਹੜੇ ਹਨ ਬੈਠੇ ਰਹਿੰਦੇ ਹਨ ਵੀ ਸ਼ਾਇਦ ਕੁੜੀ ਨੂੰ ਥੋੜੇ ਬਹੁਤੇ ਚੱਕਰ ਆ ਗਏ ਹੋਣਗੇ। ਅਜਿਹੀ ਸਿਚੁਏਸ਼ਨ ਵਿੱਚ ਆ ਸਭ ਨਾਰਮਲ ਹੈ, ਚੱਕਰ ਵਗੈਰਾ ਤਾਂ ਆਉਂਦੇ ਰਹਿੰਦੇ ਹਨ। ਚਲੋ ਜੀ, ਹੁਣ ਚੱਕਰ ਤਾਂ ਆ ਗਏ, ਲੇਕਿਨ ਕਿਸੇ ਨੇ ਆ ਨਹੀਂ ਸੋਚੀ ਸੀ ਵੀ ਕੁੜੀ ਨੂੰ ਹਾਰਟ ਅਟੈਕ ਆ ਗਿਆ ਹੈ। ਅਤੇ ਜਿਵੇਂ ਹੀ ਲੋਕ ਜਿਹੜੇ ਹਨ ਉਸ ਨੂੰ ਚੱਕ ਕੇ ਹਸਪਤਾਲ ਦੇ ਵਿੱਚ ਲਿਜਾਣ ਦੀ ਕੋਸ਼ਿਸ਼ ਕਰਦੇ ਹਨ ਅਤੇ ਕਈ ਜਣੇ ਕਹਿੰਦੇ ਹਨ ਐਂਬੂਲੈਂਸ ਬੁਲਾਓ, ਕਈ ਕਹਿੰਦੇ ਨਹੀਂ, ਆ ਜਿਹੜੀ ਲਾੜੇ ਵਾਲੀ ਕਾਰ ਹੈ ਐਸੇ ਦੇ ਵਿੱਚ ਆਪਾਂ ਹਸਪਤਾਲ ਲੈ ਜਾਂਦੇ ਹਾਂ। ਲੇਕਿਨ ਇੱਕ ਜਣਾ ਜਿਹੜਾ ਹੈ ਉਸ ਦੀ ਬਾਂਹ ਚੈੱਕ ਕਰਦਾ ਹੈ ਅਤੇ ਦੇਖਦਾ ਹੈ ਕੁੜੀ ਦੀ ਨਬਜ਼ ਜਿਹੜੀ ਹੈ ਬੰਦ ਹੋ ਗਈ ਹੈ ਅਤੇ ਇਹ ਹੁਣ ਪੂਰੀ ਹੋ ਗਈ ਹੈ, ਇਸ ਦੇ ਸਾਹ ਸਮਾਪਤ ਹੋ ਗਏ ਹਨ। ਉਹ ਸਾਰਿਆਂ ਨੂੰ ਦੱਸਦਾ ਹੈ ਵੀ ਕੁੜੀ ਜਿਹੜੀ ਹੈ ਆਪਣੀ ਮਰ ਚੁੱਕੀ ਹੈ। ਸਾਰੇ ਜਣੇ ਉੱਥੇ ਹੀ ਸ਼ੋਕ ਮਨਾਉਣ ਲੱਗ ਜਾਂਦੇ ਹਨ। ਕੁੜੀ ਦੇ ਮਾਤਾ ਪਿਤਾ ਉੱਚੀ ਉੱਚੀ ਭੁੱਬਾਂ ਮਾਰ ਉੱਥੇ ਹੀ ਰੋਣ ਲੱਗ ਜਾਂਦੇ ਹਨ ਵੀ ਆ ਇੰਨੇ ਸ਼ਗਨਾਂ ਵਾਲੇ ਦਿਨ ਆ ਕੀ ਹੋ ਗਿਆ, ਅਸੀਂ ਤਾਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਵੀ ਸਾਡੇ ਨਾਲ ਆਹ ਸਭ ਹੋ ਜਾਵੇਗਾ। ਲੇਕਿਨ ਫਿਰ ਮੁੰਡੇ ਵਾਲੇ ਜੋ ਕੰਮ ਕਰਦੇ ਹਨ ਉਹ ਸੁਣ ਤੁਸੀਂ ਵੀ ਰਹਿ ਜਾਣਾ ਹੈਰਾਨ। ਪੰਜਾਬ ਦਾ ਸਭ ਤੋਂ ਅਨੋਖਾ ਵਿਆਹ ਹੁੰਦਾ ਹੈ ਜੀ, ਜਿਸ ਦੇ ਵਿੱਚ ਮਰੀ ਹੋਈ ਲਾੜੀ ਦੇ ਨਾਲ ਲਾਵਾਂ ਲਈਆਂ ਜਾਂਦੀਆਂ ਹਨ। ਬਾਅਦ ਦੇ ਵਿੱਚ ਬਰਾਤ ਵੀ ਉਸੇ ਤਰ੍ਹਾਂ ਲਿਜਾਈ ਜਾਂਦੀ ਹੈ। ਹਾਂਜੀ ਦੋਸਤੋ, ਕੀ ਸੀ ਕਾਰਨ ਅਤੇ ਕਿਉਂ ਹੋਇਆ ਇਸ ਤਰ੍ਹਾਂ? ਦੋਸਤੋ, ਦੱਸਾਂਗੇ ਤੁਹਾਨੂੰ ਪੂਰੀ ਗੱਲ ਪੂਰੀ video ਵਿੱਚ। ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਬੜੀ ਖਾਸ video. ਦਰਅਸਲ ਆਪਾਂ ਗੱਲ ਕਰ ਰਹੇ ਹਾਂ ਜੀ ਫਾਜ਼ਿਲਕਾ ਸ਼ਹਿਰ ਦੇ ਵਿੱਚ ਰਹਿਣ ਵਾਲੇ ਰਣਜੀਤ ਸਿੰਘ ਦੀ। ਰਣਜੀਤ ਸਿੰਘ ਟੇਲਰ ਦਾ ਕੰਮ ਕਰਦਾ ਹੈ ਅਤੇ ਬੜੀ ਵਧੀਆ ਉਸਦੀ ਇਨਕਮ ਹੈ, ਕਿਉਂਕਿ ਟੇਲਰ ਦੀ ਉਸਦੀ ਬਹੁਤ ਵੱਡੀ ਦੁਕਾਨ ਹੈ। ਸ਼ਹਿਰ ਦਾ ਮੰਨਿਆ ਤੰਨਿਆ ਟੇਲਰ ਹੈ ਅਤੇ ਸਾਰੇ ਜਿੰਨੇ ਕੋਟ ਪੈਂਟ ਵਗੈਰਾ ਵੱਡੇ ਵੱਡੇ ਜਿੰਨੇ ਵੀ ਸ਼ੇਰਵਾਨੀਆਂ ਹਨ ਉਹ ਸੀਂਦਾ ਹੈ। ਬੜੀ ਮੋਟੀ ਕਮਾਈ ਕਰਦਾ ਹੈ ਅਤੇ ਸ਼ਹਿਰ ਦਾ ਸਭ ਤੋਂ ਮੰਨਿਆ ਤੰਨਿਆ ਟੇਲਰ ਹੈ। ਉਸਦੀ ਬਹੁਤ ਸੋਹਣੀ ਕੋਠੀ ਹੈ। ਹਾਂਜੀ, ਰਣਜੀਤ ਸਿੰਘ ਦੀ ਪਤਨੀ ਕੁੜੀ ਨੂੰ ਜਨਮ ਦਿੰਦੀ ਹੈ। ਬੜੇ ਸੁਖੀ ਹਨ, ਬੜੇ ਢੋਲ ਧਮਾਕਿਆਂ ਨਾਲ ਉਸਦਾ ਸਵਾਗਤ ਕੀਤਾ ਜਾਂਦਾ ਹੈ। ਲੇਕਿਨ ਜਿਵੇਂ ਹੀ ਉਹ ਕੁੜੀ 2 ਕੁ ਸਾਲ ਦੀ ਹੁੰਦੀ ਹੈ ਤਾਂ ਉਸ ਦੇ ਵਿੱਚ ਭਿਆਨਕ ਬਿਮਾਰੀਆਂ ਜਿਹੜੀਆਂ ਹਨ ਘਰ ਕਰਨ ਲੱਗ ਜਾਂਦੀਆਂ ਹਨ। ਪਰਿਵਾਰ ਦੀਆਂ ਖੁਸ਼ੀਆਂ ਨੂੰ ਗ੍ਰਹਿਣ ਲੱਗ ਜਾਂਦਾ ਹੈ। ਉਸ ਦਾ ਵੱਡੇ ਡਾਕਟਰਾਂ ਦੇ ਕੋਲ ਹਸਪਤਾਲਾਂ ਦੇ ਵਿੱਚ ਇਲਾਜ ਕਰਾਇਆ ਜਾਂਦਾ ਹੈ ਵੀ ਹਾਲੇ ਤਾਂ ਕੁੜੀ ਬਹੁਤ ਛੋਟੀ ਹੈ, ਵੱਡੀ ਹੋ ਕੇ ਵਿਚਾਰੀ ਦਾ ਕੀ ਬਣੇਗਾ, ਜੇ ਐਸੇ ਤਰ੍ਹਾਂ ਬਿਮਾਰ ਰਹੀ ਇਹ ਤਾਂ ਪੜ੍ਹਾਈ ਵੀ ਨਹੀਂ ਕਰ ਪਾਣੀ ਅਤੇ ਬਾਕੀਆਂ ਨਾਲੋਂ ਬਹੁਤ ਪਿਛੜ ਜਾਏਗੀ। ਸਿਮਰਨ ਦਾ ਇੱਕ ਛੋਟਾ ਭਰਾ ਵੀ ਸੀ, ਜਿਸ ਦੇ ਕਾਰਨ ਸਿਮਰਨ ਵੱਲ ਜ਼ਿਆਦਾ ਧਿਆਨ ਦੇਣਾ ਵੀ ਸੰਭਵ ਨਹੀਂ ਸੀ, ਕਿਉਂਕਿ ਭਰਾ ਹਾਲੇ ਬਹੁਤ ਛੋਟਾ ਹੈ, ਹਾਲੇ ਦੁੱਧ ਪੀਂਦਾ ਹੈ ਅਤੇ ਉਸ ਦਾ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸਿਮਰਨ ਨੂੰ ਉਸ ਦਾ ਪਿਤਾ ਹੀ ਬਾਹਰ ਲੈ ਕੇ ਭੱਜਦਾ ਸੀ, ਕਿਉਂਕਿ ਮਾਤਾ ਦੀ ਗੋਦ ਦੇ ਵਿੱਚ ਤਾਂ ਹਾਲੇ ਛੋਟਾ ਬੱਚਾ ਹੈ। ਸਿਮਰਨ ਦੀ ਨਾਨੀ, ਸਿਮਰਨ ਦੇ ਮਾਮੇ ਉਸ ਦਾ ਇਲਾਜ ਕਰਾਉਣ ਲਈ ਚੰਡੀਗੜ੍ਹ, ਕਦੇ ਦਿੱਲੀ ਲੈ ਜਾਂਦੇ ਸਨ ਅਤੇ ਉਸ ਦਾ ਉੱਥੇ ਵੱਡੇ ਡਾਕਟਰਾਂ ਕੋਲ ਇਲਾਜ ਕਰਾਇਆ ਜਾਂਦਾ। ਸਿਮਰਨ ਐਸੇ ਹੀ ਤਰ੍ਹਾਂ ਆਪਣੇ ਚੱਲਦੇ ਇਲਾਜਾਂ ਦੇ ਵਿੱਚ ਵੱਡੀ ਹੁੰਦੀ ਹੈ। ਉਸ ਨੂੰ ਵਧੀਆ ਪੜ੍ਹਾਇਆ ਲਿਖਾਇਆ ਜਾਂਦਾ ਹੈ ਅਤੇ ਵੱਡੇ ਸਕੂਲਾਂ ਦੇ ਵਿੱਚ ਲਗਾਇਆ ਜਾਂਦਾ ਹੈ, ਜਿੱਥੇ ਬਹੁਤ ਸੋਹਣੀ ਪੜ੍ਹਾਈ ਕਰਦੀ ਹੈ। ਸਿਮਰਨ ਦੇਖਣ ਦੇ ਵਿੱਚ ਕਾਫੀ ਸੋਹਣੀ ਹੁੰਦੀ ਹੈ ਅਤੇ ਹੌਲੀ-ਹੌਲੀ ਜਿਵੇਂ-ਜਿਵੇਂ ਵੱਡੀ ਹੁੰਦੀ ਹੈ ਉਸ ਦਾ ਦਿਮਾਗ ਪਹਿਲਾਂ ਨਾਲੋਂ ਵੀ ਤੇਜ਼ ਹੋ ਜਾਂਦਾ ਹੈ। ਹਾਂਜੀ, ਬੀਟੈਕ ਦੀ ਪੜ੍ਹਾਈ ਕਰਦੀ ਹੈ ਅਤੇ ਇੰਜੀਨੀਅਰ ਬਣ ਜਾਂਦੀ ਹੈ। ਕਿਸੇ ਨੇ ਸੋਚੀ ਨਹੀਂ ਸੀ ਵੀ ਬਿਮਾਰ ਰਹਿਣ ਵਾਲੀ ਕੁੜੀ, ਜਿਸ ਦਾ ਹਰ ਮਹੀਨੇ ਡਾਕਟਰ ਦੇ ਕੋਲ ਜਾ ਕੇ ਇਲਾਜ ਕਰਾਉਣਾ ਬਹੁਤ ਜ਼ਰੂਰੀ ਹੈ, ਜਿਸ ਦਾ ਬਿਨਾਂ ਇਲਾਜ ਤੋਂ ਸਰਦਾ ਨਹੀਂ ਹੈ, ਗੋਲੀਆਂ ਤਾਂ ਉਸ ਨੂੰ ਰੋਟੀ ਦੇ ਨਾਲ ਖਾਣੀਆਂ ਹੀ ਪੈਂਦੀਆਂ ਹਨ, ਉਹ ਕੁੜੀ ਇੰਜੀਨੀਅਰ ਬਣੇਗੀ। ਮਾਤਾ ਪਿਤਾ ਨੂੰ ਬੜਾ ਗਰਵ ਹੈ ਵੀ ਚਲੋ ਵਧੀਆ ਗੱਲ ਹੈ, ਆਪਣੀ ਕੁੜੀ ਕੁਝ ਬਣ ਗਈ ਹੈ। ਸਾਰੇ ਜਣੇ ਖੁਸ਼ ਹਨ। ਹੁਣ ਮਾਤਾ ਪਿਤਾ ਚਾਹੁੰਦੇ ਹਨ ਵੀ ਕੋਈ ਗੱਲ ਨਹੀਂ, ਚਲੋ ਵਧੀਆ ਗੱਲ ਹੈ, ਹੁਣ ਆਪਾਂ ਇਸ ਦਾ ਵਿਆਹ ਕਰੀਏ ਅਤੇ ਧੀ ਰਾਣੀ ਦਾ ਵਿਆਹ ਕਰਨ ਦਾ ਸੁਪਨਾ ਜਿਹੜਾ ਹੈ ਬਚਪਨ ਤੋਂ ਆਪਾਂ ਸਜਾਇਆ ਹੈ, ਸੋਹਣਾ ਗਾਜੇ ਵਾਜਿਆਂ ਦੇ ਨਾਲ ਇਸ ਨੂੰ ਆਪਾਂ ਅਗਲੇ ਘਰ ਤੋਰੀਏ, ਬਹੁਤ ਸੋਹਣੀ ਗੱਲ ਹੋਵੇਗੀ। ਚਲੋ ਜੀ, ਹੁਣ ਸਿਮਰਨ ਦਾ ਵਿਆਹ ਰੱਖ ਦਿੱਤਾ ਜਾਂਦਾ ਹੈ। ਸਿਮਰਨ ਵੀ ਖੁਸ਼ ਹੈ ਵੀ ਚਲੋ ਹੁਣ ਕੋਈ ਗੱਲ ਨਹੀਂ, ਜੇਕਰ ਮੇਰੇ ਮਾਤਾ ਪਿਤਾ ਜਿੱਥੇ ਕਹਿੰਦੇ ਹਨ ਉੱਥੇ ਵਿਆਹ ਕਰਾ ਲੈਂਦੀ ਹਾਂ ਅਤੇ ਵਧੀਆ ਗੱਲ ਹੈ। ਐਸੇ ਤਰ੍ਹਾਂ ਸਿਮਰਨ ਦੇ ਘਰ ਲਈ, ਐਸੇ ਤਰ੍ਹਾਂ ਸਿਮਰਨ ਦੇ ਲਈ ਰਿਸ਼ਤੇ ਲੱਭਣੇ ਸ਼ੁਰੂ ਹੋ ਜਾਂਦੇ ਹਨ। ਕੁਝ ਰਿਸ਼ਤੇ ਜਿਹੜੇ ਹਨ ਨਾ ਕਰ ਦਿੰਦੇ ਹਨ ਵੀ ਕੁੜੀ ਦੇ ਦਵਾਈਆਂ ਬਹੁਤ ਚੱਲਦੀਆਂ ਹਨ, ਪਤਾ ਨਹੀਂ ਕਿਵੇਂ ਆਪਣਾ ਗੁਜ਼ਾਰਾ ਕਰੇਗੀ ਅਤੇ ਭਾਵੇਂ ਇਹ ਇੰਜੀਨੀਅਰ ਹੈ ਲੇਕਿਨ ਇਹ ਕੋਈ ਨੌਕਰੀ ਨਹੀਂ ਕਰ ਸਕਦੀ ਕਿਉਂਕਿ ਬਿਮਾਰ ਰਹਿੰਦੀ ਹੈ। ਬੜੀ ਹੀ ਭਾਵੁਕ ਜਿਹੀ ਕਹਾਣੀ ਹੈ, ਲੇਕਿਨ ਅਸੀਂ ਇਸ ਨੂੰ ਅਪਣਾ ਨਹੀਂ ਸਕਦੇ, ਸਾਡੀ ਬਹੂ ਕੋਈ ਬਿਮਾਰ ਅਸੀਂ ਘਰ ਨਹੀਂ ਲਿਆ ਸਕਦੇ। ਐਸੇ ਤਰ੍ਹਾਂ ਚੱਲਦਾ ਰਹਿੰਦਾ ਹੈ। ਲੇਕਿਨ ਇੱਕ ਮੁੰਡਾ ਹੁੰਦਾ ਹੈ ਜੀ, ਜਿਸ ਦਾ ਨਾਮ ਅਮਨ ਹੁੰਦਾ ਹੈ, ਬੜਾ ਹੀ ਚੰਗਾ ਹੈ ਅਤੇ ਉਹ ਉਸ ਦੇ ਲਈ ਵਿਆਹ ਕਰਨ ਲਈ ਰਾਜੀ ਹੋ ਜਾਂਦਾ ਹੈ। ਅਮਨ ਜਿਹੜਾ ਹੈ ਸੋਚਦਾ ਹੈ ਵੀ ਚਲੋ ਕੋਈ ਗੱਲ ਨਹੀਂ, ਜੋ ਮੇਰੇ ਭਾਗਾਂ 'ਚ ਲਿਖਿਆ ਹੋਵੇਗਾ ਉਹ ਮੈਨੂੰ ਮਿਲ ਜਾਵੇਗਾ ਅਤੇ ਐਸੇ ਤਰ੍ਹਾਂ ਜਿਹੜਾ ਉਹ ਵਿਆਹ ਲਈ ਰਾਜੀ ਹੋ ਜਾਂਦਾ ਹੈ ਸਿਮਰਨ ਦੇ ਨਾਲ ਫੋਨ ਤੇ ਗੱਲਾਂ ਕਰਨ ਲੱਗ ਜਾਂਦੇ ਹਨ। ਦੋਵੇਂ ਬੜੇ ਖੁਸ਼ ਹਨ। ਚਲੋ ਜੀ, ਵਿਆਹ ਵਾਲੇ ਦਿਨ ਜਿਹੜੇ ਹਨ ਉਹ ਵੀ ਨਜ਼ਦੀਕ ਆਉਂਦੇ ਹਨ, ਲੇਕਿਨ ਉਸ ਤੋਂ ਪਹਿਲਾਂ ਸਿਮਰਨ ਵਾਰ-ਵਾਰ ਉਸ ਨੂੰ ਆਖਦੀ ਹੈ ਵੀ ਜੇਕਰ ਮੈਂ ਵਿਆਹ ਤੋਂ ਪਹਿਲਾਂ ਹੀ ਮਰ ਜਾਵਾਂ ਤਾਂ ਮੇਰੇ ਨਾਲ ਵਿਆਹ ਕਰੇਗਾ? ਜਿਹੜਾ ਅਮਨ ਹੈ ਹਾਸੇ ਦੇ ਵਿੱਚ ਕਹਿ ਦਿੰਦਾ ਹੈ ਵੀ ਭਲੀਏ, ਇਹੋ ਜਿਹਾ ਥੋੜ੍ਹੀ ਹੁੰਦਾ ਹੈ, ਤੂੰ ਨਹੀਂ ਮਰਦੀ, ਤੂੰ ਸਦਾ ਜੀਵੇਂਗੀ ਅਤੇ ਮੇਰੇ ਤੋਂ ਬਾਅਦ ਇਸ ਦੁਨੀਆ ਤੋਂ ਜਾਵੇਂਗੀ, ਟੈਨਸ਼ਨ ਨਾ ਲੈ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਤੂੰ ਹਾਲੇ ਤੱਕ ਜਿਉਂਦੀ ਹੈ, ਅੱਗੇ ਵੀ ਰੱਬ ਤੈਨੂੰ ਰੱਖੇਗਾ, ਇਹੋ ਜਿਹੀ ਕੋਈ ਗੱਲ ਨਹੀਂ। ਇਹੋ ਜਿਹੇ ਜਿਹੜੇ ਸ਼ਬਦ ਹਨ ਮੂੰਹ ਤੋਂ ਨਹੀਂ ਕੱਢੀਦੇ। ਲੇਕਿਨ ਸਿਮਰਨ ਵਾਰ-ਵਾਰ ਉਸ ਨੂੰ ਪੁੱਛਿਆ ਕਰਦੀ ਤਾਂ ਅਮਨ ਜਿਹੜਾ ਹੈ ਕਹਿ ਦਿੰਦਾ ਵੀ ਚਲੋ ਕੋਈ ਗੱਲ ਨਹੀਂ, ਜੇਕਰ ਤੇਰੇ ਸਵਾਸ ਜਿਹੜੇ ਹਨ ਚਲੇ ਜਾਂਦੇ ਹਨ ਫਿਰ ਵੀ ਮੈਂ ਤੈਨੂੰ ਨਾਲ ਲੈ ਕੇ ਜਾਊਂਗਾ, ਤੇਰੀ ਜੋ ਵੀ ਇੱਛਾ ਹੈ ਉਹ ਪੂਰੀ ਕਰਾਂਗੇ। ਸਿਮਰਨ ਇਹ ਸੁਣ ਕੇ ਖੁਸ਼ ਹੋ ਜਾਇਆ ਕਰਦੀ। ਚਲੋ ਜੀ, ਐਸੇ ਤਰ੍ਹਾਂ ਵਿਆਹ ਵਾਲਾ ਦਿਨ ਹੋਰ ਜ਼ਿਆਦਾ ਨੇੜੇ ਆ ਜਾਂਦਾ ਹੈ। ਦੋਵੇਂ ਘਰਾਂ ਦੇ ਵਿੱਚ ਸਾਉਣ ਸ਼ਗਨ ਸ਼ੁਰੂ ਹੋ ਜਾਂਦੇ ਹਨ। ਜੋ ਵੀ ਹਲਦੀ ਦਾ ਪ੍ਰੋਗਰਾਮ ਹੈ, ਉਸ ਤੋਂ ਬਾਅਦ ਜੋ ਵੀ ਘੜੋਲੀ ਪਾਰਟੀ ਵਗੈਰਾ ਹੈ, ਸਾਰਾ ਕੁਝ ਚੱਲਣ ਲੱਗ ਜਾਂਦਾ ਹੈ ਅਤੇ ਐਸੇ ਤਰ੍ਹਾਂ ਵਧੀਆ ਦੋਨਾਂ ਘਰਾਂ ਦੇ ਵਿੱਚ ਰੌਣਕਾਂ ਹਨ ਵੀ ਬੱਚਿਆਂ ਦਾ ਵਿਆਹ ਹੋ ਰਿਹਾ ਹੈ। ਕਿਹੜਾ ਮਾਤਾ ਪਿਤਾ ਚਾਹੁੰਦਾ ਹੈ ਵੀ ਸਾਡੇ ਬੱਚੇ ਦਾ ਵਿਆਹ ਗੱਜ ਵੱਜ ਕੇ ਨਾ ਹੋਵੇ? ਪੂਰਾ ਢੋਲ ਧਮਾਕਿਆਂ ਦੇ ਨਾਲ ਬਹੁਤ ਸੋਹਣੇ ਤਰੀਕੇ ਦੇ ਨਾਲ ਵਿਆਹ ਜਿਹੜਾ ਹੈ ਸੰਪੰਨ ਕੀਤਾ ਜਾਂਦਾ ਹੈ। ਹੁਣ ਜੀ ਵਾਰੀ ਆਂਦੀ ਹੈ ਜੀ ਬਰਾਤ ਵਾਲੇ ਦਿਨ ਦੀ। ਦੋਵੇਂ ਪਰਿਵਾਰ ਬੜੇ ਖੁਸ਼ ਹਨ ਅਤੇ ਐਸੇ ਤਰ੍ਹਾਂ ਬਰਾਤ ਲੈ ਕੇ ਆਉਂਦੇ ਹਨ। ਹੁਣ ਸਿਮਰਨ ਵਾਪਸ ਫੋਨ ਲਗਾਉਂਦੀ ਹੈ। ਹਾਂਜੀ, ਕਿਉਂਕਿ ਬਰਾਤ ਵਾਲਾ ਦਿਨ ਸੀ, ਜਿਹੜਾ ਅਮਨ ਹੈ ਕਾਫੀ ਬਿਜ਼ੀ ਹੁੰਦਾ ਹੈ, ਉਸ ਦਾ ਫੋਨ ਵੀ ਉਸ ਕੋਲ ਨਹੀਂ ਹੁੰਦਾ, ਫੋਨ ਉਹ ਚੱਕ ਨਹੀਂ ਪਾਉਂਦਾ। ਐਸੇ ਤਰ੍ਹਾਂ ਸਿਮਰਨ ਅੱਧੇ ਕੁ ਘੰਟੇ ਬਾਅਦ ਇੱਕ ਹੋਰ ਫੋਨ ਲਗਾਉਂਦੀ ਹੈ। ਅਮਨ ਜਿਹੜਾ ਹੈ ਇਸ ਵਾਰ ਵੀ ਫੋਨ ਨਹੀਂ ਚੱਕਦਾ, ਲੇਕਿਨ ਜਦੋਂ ਅੱਧੇ ਘੰਟੇ ਬਾਅਦ ਦੁਬਾਰਾ ਲਗਾਇਆ ਜਾਂਦਾ ਹੈ, ਅਮਨ ਫੋਨ ਚੱਕ ਲੈਂਦਾ ਹੈ। ਸਿਮਰਨ ਵਾਪਸ ਆਪਣੀ ਗੱਲ ਤੇ ਮੁੜਦੀ ਹੈ ਅਤੇ ਥੋੜ੍ਹੀ ਬਹੁਤੀ ਗੱਲਾਂ ਕਰਨ ਤੋਂ ਬਾਅਦ, ਹਾਲ ਚਾਲ ਪੁੱਛਣ ਤੋਂ ਬਾਅਦ ਅੱਜ ਫਿਰ ਉਹੀ ਭਿਆਨਕ ਗੱਲ ਕਰ ਦਿੰਦੀ ਹੈ ਵੀ ਜੇਕਰ ਮੈਂ ਮਰ ਜਾਂਦੀ ਹਾਂ ਤੂੰ ਕੀ ਕਰੇਂਗਾ? ਤਾਂ ਅਮਨ ਕਹਿੰਦਾ, ਲੈ ਭਲੀਏ, ਅੱਜ ਤਾਂ ਆਪਣਾ ਵਿਆਹ ਹੈ, ਹੁਣ ਜੇਕਰ ਤੂੰ ਮਰਨ ਦੀ ਗੱਲਾਂ ਕਰੇਂਗੀ ਤਾਂ ਫਿਰ ਆਪਣਾ ਕੰਮ ਕਿਵੇਂ ਚੱਲੇਗਾ? ਇਹੋ ਜਿਹੀਆਂ ਗੱਲਾਂ ਨਾ ਕਰ, ਇਹੋ ਜਿਹੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੈ। ਫਿਰ ਵੀ ਸਿਮਰਨ ਦੁਬਾਰਾ ਪੁੱਛਦੀ ਹੈ ਵੀ ਜੇਕਰ ਮੈਂ ਦੁਨੀਆ ਤੋਂ ਚਲੀ ਜਾਵਾਂਗੀ ਤੂੰ ਦੂਜਾ ਵਿਆਹ ਕਰ ਲੇਗਾ? ਤਾਂ ਅਮਨ ਕਹਿੰਦਾ ਹੈ ਵੀ ਮੈਂ ਕਿਉਂ ਕਰਾਂਗਾ? ਲੇਕਿਨ ਸਿਮਰਨ ਕਹਿੰਦੀ, ਨਹੀਂ, ਤੈਨੂੰ ਕਰਨਾ ਪਵੇਗਾ। ਲੇਕਿਨ ਅਮਨ ਕਹਿੰਦਾ ਹੈ, ਲੈ ਭਲੀਏ, ਆਪਣਾ ਵਿਆਹ ਤਾਂ ਹਜੇ ਹੋਇਆ ਨਹੀਂ, ਤੂੰ ਪਹਿਲਾਂ ਹੀ ਪੁੱਠੀਆਂ ਗੱਲਾਂ ਸ਼ੁਰੂ ਕਰ ਦਿੱਤੀਆਂ। ਮੈਂ ਤੈਨੂੰ ਕਿੰਨੀ ਵਾਰ ਕਿਹਾ ਹੈ ਵੀ ਇਸ ਤਰ੍ਹਾਂ ਦੀਆਂ ਗੱਲਾਂ ਦੇ ਵਿੱਚ ਕੋਈ ਫਾਇਦਾ ਨਹੀਂ ਹੈ, ਇਹ ਗੱਲਾਂ ਸਿਰਫ ਦਿਮਾਗ ਨੂੰ ਖਰਾਬ ਕਰਦੀਆਂ ਹਨ, ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ। ਅੱਜ ਤਾਂ ਸ਼ਗਨਾਂ ਦਾ ਦਿਨ ਹੈ, ਅੱਜ ਤਾਂ ਸੋਹਣਾ ਦਿਨ ਹੈ, ਅੱਜ ਤਾਂ ਤੈਨੂੰ ਮੈਂ ਵਿਆਹ ਕੇ ਘਰ ਲੈ ਆਉਣਾ ਹੈ, ਅੱਜ ਤਾਂ ਬਹੁਤ ਵਧੀਆ ਦਿਨ ਹੈ, ਅੱਜ ਇਹੋ ਜਿਹੀਆਂ ਗੱਲਾਂ ਨਾ ਕਰ ਪਲੀਜ਼। ਐਸੇ ਤਰ੍ਹਾਂ ਜਿਹੜਾ ਅਮਨ ਹੈ ਉਹ ਵਿਚਾਲੇ ਹੀ ਫੋਨ ਕੱਟ ਦਿੰਦਾ ਹੈ ਅਤੇ ਸਿਮਰਨ ਦੀ ਗੱਲ ਜਿਹੜੀ ਹੈ ਵਿਚਾਲੇ ਰਹਿ ਜਾਂਦੀ ਹੈ। ਅਮਨ ਸਿਮਰਨ ਦੀ ਇਸ ਭਾਵਨਾ ਨੂੰ ਸਮਝ ਨਹੀਂ ਪਾ ਰਿਹਾ ਸੀ, ਲੇਕਿਨ ਚਲੋ ਕੋਈ ਗੱਲ ਨਹੀਂ। ਐਸੇ ਤਰ੍ਹਾਂ ਸਾਰਾ ਕੁਝ ਹੋ ਜਾਂਦਾ ਹੈ। ਮੁੰਡੇ ਵਾਲੇ ਜਿਹੜੇ ਹਨ ਕੁੜੀ ਵਾਲਿਆਂ ਦੇ ਪਿੰਡ, ਉਹਨਾਂ ਦੇ ਜਿਹੜਾ ਪੈਲਸ ਉਹਨਾਂ ਨੇ ਬੁੱਕ ਕਰਿਆ ਸੀ ਉਸ ਦੇ ਵਿੱਚ ਆ ਜਾਂਦੇ ਹਨ। ਹਾਂਜੀ, ਜੋ ਵੀ ਥੋੜ੍ਹੇ ਬਹੁਤੇ ਸ਼ਗਨ ਹਨ ਉਹ ਕੰਪਲੀਟ ਕਰੇ ਜਾਂਦੇ ਹਨ ਅਤੇ ਬਾਅਦ ਦੇ ਵਿੱਚ ਦੋਵੇਂ ਪਰਿਵਾਰ ਜਿਹੜੇ ਹਨ ਲਾਵਾਂ ਲਈ ਸਿੱਧਾ ਪਹੁੰਚ ਜਾਂਦੇ ਹਨ ਜੀ ਗੁਰੂ ਘਰ ਦੇ ਵਿੱਚ। ਗੁਰੂ ਘਰ ਦੇ ਵਿੱਚ ਪਾਠੀ ਸਿੰਘ ਤੋਂ ਪਹਿਲਾਂ ਹੀ ਉਹਨਾਂ ਨੇ ਅਪੁਆਇੰਟਮੈਂਟ ਲਈ ਸੀ, ਸਮਾਂ ਲਿਆ ਸੀ ਅਤੇ ਰਾਗੀ ਸਿੰਘ ਤਿਆਰ ਹਨ ਕੀਰਤਨ ਕਰਨ ਦੇ ਲਈ। ਮੁੰਡੇ ਵਾਲੇ ਉੱਥੇ ਪਹੁੰਚ ਜਾਂਦੇ ਹਨ, ਕੁੜੀ ਵਾਲਿਆਂ ਦਾ ਇੰਤਜ਼ਾਰ ਹੈ। ਥੋੜ੍ਹੇ ਸਮੇਂ ਬਾਅਦ ਕੁੜੀ ਵਾਲੇ ਵੀ ਉੱਥੇ ਆ ਜਾਂਦੇ ਹਨ। ਹਾਂਜੀ, ਹੁਣ ਉੱਥੇ ਲਾਵਾਂ ਜਿਹੜੀਆਂ ਹਨ ਸ਼ੁਰੂ ਹੋ ਜਾਂਦੀਆਂ ਹਨ। ਜਿਹੜੇ ਰਾਗੀ ਸਿੰਘ ਹਨ ਕੀਰਤਨ ਕਰਦੇ ਹਨ ਅਤੇ ਪਹਿਲੀ ਲਾਂਵ ਪੜ੍ਹੀ ਜਾਂਦੀ ਹੈ। ਹਾਂਜੀ, ਜਿਵੇਂ ਹੀ ਪਹਿਲਾ ਫੇਰਾ ਜਿਹੜਾ ਹੈ ਗੁਰੂ ਸਾਹਿਬ ਦੇ ਆਲੇ ਦੁਆਲੇ ਪੂਰਾ ਕੀਤਾ ਜਾਂਦਾ ਹੈ, ਬਾਅਦ ਦੇ ਵਿੱਚ ਕੁੜੀ ਨੂੰ ਥੋੜੇ ਚੱਕਰ ਆਉਣ ਲੱਗ ਜਾਂਦੇ ਹਨ ਅਤੇ ਉਸ ਦੀ ਸਹੇਲੀ ਜਿਹੜੀ ਹੈ ਪਾਸ ਆਂਦੀ ਹੈ ਅਤੇ ਉਸ ਨੂੰ ਸੰਭਾਲਦੀ ਹੈ। ਐਸੇ ਤਰ੍ਹਾਂ ਦੂਜੀ ਲਾਂਵ ਵੀ ਹਾਲੇ ਅੱਧੀ ਹੀ ਪੂਰੀ ਹੋਈ ਸੀ, ਕੁੜੀ ਜਿਹੜੀ ਹੈ ਧੜਮ ਦੇ ਨਾਲ ਥੱਲੇ ਡਿੱਗ ਜਾਂਦੀ ਹੈ। ਹੁਣ ਸਾਰੇ ਸੋਚਦੇ ਹਨ ਵੀ ਆਹ ਕੀ ਹੋ ਗਿਆ। ਕੁੜੀ ਦੀ ਮਾਤਾ ਅਤੇ ਬਾਕੀ ਜਣੇ ਜਿਹੜੇ ਹਨ ਇੱਕਦਮ ਭੱਜਦੇ ਹਨ ਵੀ ਕੁੜੀ ਨੂੰ ਕੀ ਹੋ ਗਿਆ। ਕਈ ਜਣੇ ਹਾਲੇ ਵੀ ਥੱਲੇ ਬੈਠੇ ਹਨ, ਉਹਨਾਂ ਨੂੰ ਲੱਗਿਆ ਵੀ ਥੋੜੇ ਮੋਟੇ ਚੱਕਰ ਆਏ ਹੋਣੇ, ਲੇਕਿਨ ਇੰਨੇ ਦੇ ਵਿੱਚ ਸਭ ਨੂੰ ਦੇਖ ਕੇ ਅੰਦਾਜ਼ਾ ਹੋ ਗਿਆ ਵੀ ਸ਼ਾਇਦ ਕੁੜੀ ਨੂੰ ਹਾਰਟ ਅਟੈਕ ਨਾ ਆਇਆ ਹੋਵੇ। ਇਸ ਦਾ ਦਿਲ ਤਾਂ ਪਹਿਲਾਂ ਤੋਂ ਹੀ ਕਮਜ਼ੋਰ ਸੀ, ਦਵਾਈ ਵੀ ਸ਼ਾਇਦ ਇਸ ਨੇ 2 ਦਿਨਾਂ ਤੋਂ ਖਾਈ ਹੈ, ਪਤਾ ਨਹੀਂ ਖਾਈ, ਕਿਸੇ ਨੇ ਢੰਗ ਨਾਲ ਧਿਆਨ ਨਹੀਂ ਦਿੱਤਾ, ਲੇਕਿਨ ਕੁੜੀ ਜਿਹੜੀ ਹੈ ਉੱਥੇ ਹੀ ਹਾਰਟ ਅਟੈਕ ਦੇ ਨਾਲ ਪੂਰੀ ਹੋ ਚੁੱਕੀ ਹੈ। ਇਸ ਗੱਲ ਦਾ ਅੰਦਾਜ਼ਾ ਉਹਨਾਂ ਨੂੰ ਉਦੋਂ ਹੁੰਦਾ ਹੈ ਜਦੋਂ ਕੁੜੀ ਦਾ ਮਾਮਾ ਜਿਹੜਾ ਹੈ ਕੁੜੀ ਦੀ ਨਬਜ਼ ਚੈੱਕ ਕਰਦਾ ਹੈ, ਲੇਕਿਨ ਉਸ ਨੂੰ ਕੁਝ ਵੀ ਹਲਚਲ ਦਿਖਾਈ ਨਹੀਂ ਦਿੰਦੀ, ਨਬਜ਼ ਬੰਦ ਹੋ ਚੁੱਕੀ ਹੈ, ਕੁੜੀ ਹੁਣ ਪੂਰੀ ਹੋ ਗਈ ਹੈ, ਸਾਹ ਵੀ ਨਹੀਂ ਚੱਲ ਰਹੇ। ਚਲੋ ਜੀ, ਹੁਣ ਕੁੜੀ ਮਰ ਗਈ ਹੈ, ਸਾਰੇ ਜਣੇ ਸ਼ੋਕ ਮਨਾਉਂਦੇ ਹਨ। ਉਹ ਜਿਹੜਾ ਵਿਆਹ ਵਾਲਾ ਮਾਹੌਲ ਹੈ ਬਿਲਕੁਲ ਸ਼ੋਕ ਦੇ ਵਿੱਚ ਡੁੱਬ ਜਾਂਦਾ ਹੈ। ਰਾਗੀ ਸਿੰਘ ਵੀ ਵਿਚਾਲੇ ਕੀਰਤਨ ਬੰਦ ਕਰ ਦਿੰਦੇ ਹਨ, ਆਪਣੇ ਵਾਜਿਆਂ ਤੇ ਕੱਪੜਾ ਪਾ ਦਿੰਦੇ ਹਨ ਅਤੇ ਉਸ ਸ਼ੋਕ ਦੀ ਘੜੀ ਦੇ ਵਿੱਚ ਪਰਿਵਾਰ ਦਾ ਹੌਸਲਾ ਵਧਾਉਂਦੇ ਹਨ ਅਤੇ ਕੋਲ ਜਿਹੜਾ ਹੈ ਥੋੜੀ ਦੂਰ ਤੇ ਖੜ ਜਾਂਦੇ ਹਨ। ਹਾਂਜੀ, ਉੱਥੇ ਪੂਰਾ ਜਿਹੜਾ ਮਾਹੌਲ ਬਿਲਕੁਲ ਰੋਣ ਧੋਣ ਵਾਲਾ ਬਣ ਗਿਆ ਹੈ। ਸਾਰੇ ਜਿਹੜੇ ਆਏ ਹਨ ਰੋਣ ਲੱਗ ਗਏ ਹਨ ਉੱਚੀ ਉੱਚੀ ਭੁੱਬਾਂ ਮਾਰ ਵੀ ਆਹ ਕੀ ਹੋ ਗਿਆ ਹੈ। ਜਿੰਨੇ ਰਿਸ਼ਤੇਦਾਰ ਬਾਕੀ ਉੱਥੇ ਨਹੀਂ ਹਨ ਉਹ ਵੀ ਉੱਥੇ ਪਹੁੰਚ ਗਏ ਹਨ ਅਤੇ ਸਾਰੇ ਜਣੇ ਜਿਹੜੇ ਹਨ ਉਹ ਬਿਲਕੁਲ ਸ਼ੋਕ ਮਨਾ ਰਹੇ ਹਨ। ਕਿਸੇ ਨੂੰ ਵੀ ਉਮੀਦ ਨਹੀਂ ਸੀ ਵੀ ਅੱਜ ਦੇ ਦਿਨ ਆਹ ਸਭ ਕੁਝ ਹੋ ਜਾਏਗਾ, ਲੇਕਿਨ ਅਮਨ ਵਿਚਾਰਾ ਜਿਹੜਾ ਹੈ ਉਹ ਬਿਲਕੁਲ ਸਦਮੇ ਦੇ ਵਿੱਚ ਹੈ। ਉਸਨੇ ਕਦੇ ਸੋਚਿਆ ਵੀ ਨਹੀਂ ਸੀ ਵੀ ਅਜਿਹੇ ਸ਼ਗਨਾਂ ਦੇ ਦਿਨ ਆਹ ਕੰਮ ਹੋ ਜਾਵੇਗਾ, ਇਹ ਮੇਰੇ ਨਾਲ ਹੀ ਕਿਉਂ ਹੋਇਆ। ਰੱਬ ਨੂੰ ਇੱਕ ਵਾਰ ਤਾਂ ਕੋਸਣ ਦੀ ਕੋਸ਼ਿਸ਼ ਕਰਦਾ ਹੈ, ਲੇਕਿਨ ਫਿਰ ਉਸ ਨੂੰ ਯਾਦ ਆਉਂਦਾ ਹੈ ਵੀ ਸਿਮਰਨ ਨੇ ਵਾਰ-ਵਾਰ ਉਸ ਨੂੰ ਪੁੱਛਿਆ ਵੀ ਜੇਕਰ ਮੈਂ ਚਲੀ ਗਈ ਤਾਂ ਤੂੰ ਕੀ ਕਰੇਂਗਾ। ਮੈਂ ਉਸ ਨੂੰ ਵਾਰ-ਵਾਰ ਕਿਹਾ, ਉਸ ਨਾਲ ਵਾਅਦਾ ਕੀਤਾ। ਅੱਜ ਸਵੇਰੇ ਵੀ ਜਦੋਂ ਮੇਰੀ ਆਖਰੀ ਵਾਰ ਉਸ ਨਾਲ ਗੱਲ ਹੋਈ ਤਾਂ ਉਸਨੇ ਆਹੀ ਗੱਲ ਕਹੀ ਸੀ, ਦੇਖ ਅਮਨ, ਹੁਣ ਵਾਅਦਾ ਨਿਭਾਉਣ ਦਾ ਟਾਈਮ ਹੈ, ਹੁਣ ਪਿੱਛੇ ਹਟਣ ਦਾ ਟਾਈਮ ਨਹੀਂ ਹੈ। ਉਹ ਪਰਿਵਾਰ ਵਾਲਿਆਂ ਨੂੰ ਆਹ ਗੱਲ ਦੱਸਦਾ ਹੈ ਵੀ ਅੱਜ ਸਵੇਰੇ ਵੀ ਮੇਰੇ ਨਾਲ ਆਹ ਗੱਲ ਹੋਈ ਅਤੇ ਇਸ ਤੋਂ ਪਹਿਲਾਂ ਵੀ ਮੇਰੇ ਨਾਲ ਆਹੀ ਗੱਲਾਂ ਉਸਨੇ ਕੀਤੀਆਂ ਸਨ। ਮੈਂ ਉਸ ਨੂੰ ਸਮਝ ਨਹੀਂ ਪਾਇਆ, ਸ਼ਾਇਦ ਉਸ ਨੂੰ ਆਉਣ ਵਾਲੇ ਸਮੇਂ ਦਾ ਥੋੜਾ ਬਹੁਤਾ ਅੰਦਾਜ਼ਾ ਹੋਣਾ। ਉਹ ਕਹਿੰਦੇ ਨਹੀਂ ਹੁੰਦੇ ਜੀ, ਮਰਨ ਵਾਲੇ ਨੂੰ ਮਰਨ ਦਾ ਸਮਾਂ ਜਿਹੜਾ ਹੈ ਥੋੜਾ ਪਹਿਲਾਂ ਤੋਂ ਦਿਖਾਈ ਦੇਣ ਲੱਗ ਜਾਂਦਾ ਹੈ। ਸ਼ਾਇਦ ਐਸੇ ਤਰ੍ਹਾਂ ਹੋਇਆ ਹੋਵੇਗਾ, ਤਾਂ ਹੀ ਸਿਮਰਨ ਨੇ ਸ਼ਾਇਦ ਦਵਾਈ ਨਹੀਂ ਲਈ ਅਤੇ ਅੱਜ ਆਹ ਕੰਮ ਹੋ ਗਿਆ ਹੈ। ਚਲੋ ਜੀ, ਹੁਣ ਅਮਨ ਬਾਕੀਆਂ ਨੂੰ ਮਨਾਉਂਦਾ ਹੈ ਵੀ ਹੁਣ ਆਪਾਂ ਵਿਚਾਲੇ ਕੰਮ ਨਹੀਂ ਰੋਕਣਾ। ਇਸ ਨਾਲ ਜੋ ਵੀ ਇਸ ਦਾ ਅੰਤਮ ਜਿਹੜਾ ਹੈ, ਇਸ ਨਾਲ ਹੁਣ ਮੈਂ ਲਾਵਾਂ ਲੈਣੀਆਂ ਹਨ। ਸਿਮਰਨ ਦਾ ਅੰਤਮ ਜਿਹੜਾ ਸੁਪਨਾ ਸੀ ਉਹ ਮੈਂ ਪੂਰਾ ਕਰਨਾ ਹੈ, ਹੁਣ ਮੈਂ ਪਿੱਛੇ ਨਹੀਂ ਹਟ ਸਕਦਾ। ਮੈਂ ਸਾਰੀ ਉਮਰ ਜਿੰਨਾ ਵੀ ਸਮਾਂ ਉਸ ਨਾਲ ਗੱਲਾਂ ਕੀਤੀਆਂ ਹਨ, ਵਾਰ-ਵਾਰ ਇਹ ਵਾਅਦਾ ਕੀਤਾ ਹੈ, ਅੱਜ ਵਾਅਦਾ ਨਿਭਾਉਣ ਦਾ ਟਾਈਮ ਹੈ, ਅੱਜ ਪਿੱਛੇ ਨਹੀਂ ਹਟਣਾ ਚਾਹੀਦਾ। ਚਲੋ ਅਮਨ ਦੇ ਘਰ ਵਾਲੇ ਮੰਨ ਜਾਂਦੇ ਹਨ, ਕੁੜੀ ਵਾਲਿਆਂ ਨੂੰ ਵੀ ਮਨਾਇਆ ਜਾਂਦਾ ਹੈ ਵੀ ਜੋ ਹੋਣਾ ਸੀ ਹੋ ਗਿਆ, ਹੁਣ ਵਿਚਾਰੀ ਦੀ ਅੰਤਮ ਇੱਛਾ ਪੂਰੀ ਕੀਤੀ ਜਾਵੇ, ਬਾਅਦ ਦੇ ਵਿੱਚ ਤੁਸੀਂ ਰੋਣਾ ਧੋਣਾ ਕਰ ਲਿਓ, ਹੁਣ ਐਵੇਂ ਨਾ ਰੋਵੋ, ਕੁੜੀ ਦੀ ਰੂਹ ਜਿਹੜੀ ਹੈ ਉਹ ਸ਼ਾਂਤ ਨਹੀਂ ਹੋਣੀ, ਆਪਾਂ ਨੂੰ ਉਸ ਦੀ ਆਖਰੀ ਇੱਛਾ ਪੂਰੀ ਕਰਨੀ ਚਾਹੀਦੀ ਹੈ। ਐਸੇ ਤਰ੍ਹਾਂ ਬਿਨਾਂ ਲਾਵਾਂ ਫੇਰੇ, ਕਿਉਂਕਿ ਰਾਗੀ ਸਿੰਘ ਜਿਹੜੇ ਹਨ ਇਸ ਤਰ੍ਹਾਂ ਦੀ ਲਾ ਕਰਾਉਣ ਨੂੰ ਤਿਆਰ ਨਹੀਂ ਹਨ, ਲੇਕਿਨ ਫਿਰ ਰਿਸ਼ਤੇਦਾਰੀ ਦੇ ਵਿੱਚੋਂ ਜਿਸ ਨੂੰ ਮਾੜਾ ਮੋਟਾ ਪਾਠ ਆਂਦਾ ਸੀ ਉਹ ਸਿੱਧਾ ਬੈਠ ਜਾਂਦਾ ਸੀ ਤਾਬਿਆਂ ਅਤੇ ਲਾਵਾਂ ਜਿਹੜੀਆਂ ਹਨ ਸਿੱਧਾ ਬਿਨਾਂ ਰਾਗੀ ਕੀਰਤਨ ਤੋਂ ਸ਼ੁਰੂ ਕਰ ਦਿੰਦਾ ਹੈ ਅਤੇ ਲਾਵਾਂ ਦਾ ਪਾਠ ਹੋਣ ਲੱਗ ਜਾਂਦਾ ਹੈ। ਹਾਂਜੀ ਦੋਸਤੋ, ਇਸੇ ਤਰ੍ਹਾਂ ਚਾਰ ਲਾਵਾਂ ਪੂਰੀਆਂ ਕੀਤੀਆਂ ਜਾਂਦੀਆਂ ਹਨ। ਬਾਅਦ ਦੇ ਵਿੱਚ ਕੁੜੀ ਨਾਲ ਉਹੀ ਰਸਮਾਂ ਕੀਤੀਆਂ ਜਾਂਦੀਆਂ ਹਨ, ਜੇਕਰ ਉਹ ਵਿਚਾਰੀ ਜਿਉਂਦੀ ਹੁੰਦੀ ਤਾਂ ਉਸ ਨਾਲ ਕੀਤੀਆਂ ਜਾਣੀਆਂ ਸਨ ਅਤੇ ਅੰਤ ਦੇ ਵਿੱਚ ਸਹੁਰੇ ਪਰਿਵਾਰ ਲਿਜਾ ਕੇ ਹੀ ਉਸ ਦਾ ਅੰਤਮ ਸੰਸਕਾਰ ਉੱਥੇ ਕੀਤਾ ਜਾਂਦਾ ਹੈ, ਉੱਥੇ ਉਸ ਦਾ ਭੋਗ ਪਾਇਆ ਜਾਂਦਾ ਹੈ। ਹਾਂਜੀ, ਅਤੇ ਉੱਥੇ ਹੀ ਸਾਰੇ ਜਿਹੜੇ ਹਨ ਅੰਤਮ ਰਿਵਾਜ ਪੂਰੇ ਕੀਤੇ ਜਾਂਦੇ ਹਨ। ਕੁੜੀ ਵਾਲੇ ਵੀ ਬਹੁਤ ਦੁਖੀ ਹਨ, ਮੁੰਡੇ ਵਾਲੇ ਵੀ ਦੁਖੀ ਹਨ, ਲੇਕਿਨ ਇੰਨੇ ਦੇ ਵਿਚਕਾਰ ਜਿਹੜੇ ਸਾਰੇ ਹਨ ਉਹ ਅਮਨ ਦੀ ਅੱਛਾਈ ਤੇ ਗੌਰ ਕਰਦੇ ਹਨ ਅਤੇ ਉਸ ਦੇ ਵੱਲ ਇੱਕ ਚੰਗੀ ਨਿਗਾਹ ਨਾਲ ਤੱਕਦੇ ਹਨ ਵੀ ਕਿੰਨਾ ਚੰਗਾ ਮੁੰਡਾ ਹੈ, ਕੁੜੀ ਦੇ ਮਰਨ ਤੋਂ ਬਾਅਦ ਵੀ ਉਸ ਦਾ ਸਾਥ ਨਹੀਂ ਛੱਡਿਆ ਅਤੇ ਉਸ ਨੂੰ ਆਪਣੇ ਘਰ ਲੈ ਕੇ ਆਇਆ ਹੈ, ਆਪਣਾ ਵਾਅਦਾ ਪੂਰਾ ਕੀਤਾ ਹੈ। ਜੇਕਰ ਕੋਈ ਹੋਰ ਮੁੰਡਾ ਹੁੰਦਾ ਤਾਂ ਉੱਥੇ ਹੀ ਛੱਡ ਜਾਣਾ ਸੀ, ਉੱਥੇ ਹੀ ਜਿਹੜਾ ਹੈ ਇਹ ਭੱਜ ਖੜਾ ਹੋਣਾ ਸੀ ਵੀ ਮੈਂ ਕਿਉਂ ਕਰਾਵਾਂ ਵਿਆਹ। ਪਹਿਲੀ ਗੱਲ ਤਾਂ ਕਿਸੇ ਨੇ ਬਿਮਾਰ ਜਿਹੀ ਕੁੜੀ ਨਾਲ ਵਿਆਹ ਕਰਨਾ ਹੀ ਨਹੀਂ ਸੀ, ਲੇਕਿਨ ਇਸਨੇ ਗੱਲ ਨੂੰ ਸਮਝਿਆ ਅਤੇ ਬਹੁਤ ਚਲੋ ਮਾੜੀ ਗੱਲ ਹੋਈ ਆਪਣੇ ਨਾਲ, ਲੇਕਿਨ ਫਿਰ ਵੀ ਵਿਚਾਰੇ ਨੇ ਅੱਛਾਈ ਆਪਣੀ ਦਿਖਾਈ ਹੈ। ਹੁਣ ਕੁੜੀ ਨੂੰ ਮਰੇ ਵੀ 4-5 ਮਹੀਨੇ ਹੋ ਗਏ ਹਨ। ਸਿਮਰਨ ਦੇ ਘਰ ਵਾਲੇ ਵੀ ਅਮਨ ਦੇ ਘਰ ਆਣਾ ਘੱਟ ਕਰ ਦਿੰਦੇ ਹਨ। ਹੁਣ ਵਾਰ-ਵਾਰ ਅਮਨ ਨੂੰ ਕਿਹਾ ਜਾਂਦਾ ਹੈ ਵੀ ਤੂੰ ਦੂਜਾ ਵਿਆਹ ਕਰ ਲੈ, ਲੇਕਿਨ ਉਹ ਇੱਕ ਵਾਰ ਤਿਆਰ ਨਹੀਂ ਹੁੰਦਾ। ਲੇਕਿਨ ਜਦੋਂ ਵਾਰ-ਵਾਰ ਦਬਾਅ ਪਾਇਆ ਜਾਂਦਾ ਹੈ ਫਿਰ ਵੀ ਉਹ ਨਾ ਕਰ ਦਿੰਦਾ ਹੈ। ਪਤਾ ਨਹੀਂ ਵਿਚਾਰੇ ਦੇ ਮਨ ਦੇ ਵਿੱਚ ਕੀ ਸੀ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ, ਕੀ ਸੋਚਦੇ ਹੋ ਤੁਸੀਂ ਅਮਨ ਅਤੇ ਸਿਮਰਨ ਦੇ ਬਾਰੇ? ਹਾਂਜੀ ਦੋਸਤੋ, ਤੁਹਾਡੇ ਕਮੈਂਟ ਦਾ ਸਾਨੂੰ ਇੰਤਜ਼ਾਰ ਰਹੇਗਾ। ਦੇਖਦੇ ਰਹੋ ਜੀ ਸਾਡਾ ਚੈਨਲ Puchda Punjab. ਜੇਕਰ ਹੋਰ ਵੀ ਤੁਹਾਡੇ ਕੋਈ ਵਿਚਾਰ ਹਨ ਤੁਸੀਂ ਦੱਸ ਸਕਦੇ ਹੋ ਅਤੇ ਜੇਕਰ ਤੁਹਾਨੂੰ ਸੱਚਮੁੱਚ ਇਹ ਵੀਡੀਓ ਚੰਗੀ ਲੱਗੀ ਤਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਉਹਨਾਂ ਤੱਕ ਵੀ ਇਹ ਵਧੀਆ ਕਹਾਣੀ ਜ਼ਰੂਰ ਪਹੁੰਚ ਸਕੇ। ਦੋਸਤੋ, ਦੇਖਦੇ ਰਹੋ ਜੀ ਸਾਡਾ ਚੈਨਲ। ਦਿਓ ਜੀ ਇਜਾਜ਼ਤ, ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ। ਧੰਨਵਾਦ।